ਕਿਆ ਨਾਹੀ ਘਰ ਤੇਰੈ ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਪ੍ਰਵਾਨ ਕੀਤਾ ਗੁਰ ਵਚਨੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਨਹੁ ਸੰਤਹੁ, ਸ਼ਬਦ ਧਰਹੁ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ। ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਾਰੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਸੇਵਾ ਦੇ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨ੍ਹਾਂ ਘਰ ਦਾ ਸ਼ੁਕਰਾਨਾ ਕਰਦਿਆਂ ਹਾਜ਼ਰੀਆਂ ਭਰੀਆਂ। ਆਪ ਜੀ ਦੇ ਪਾਵਨ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਕਰਵਾ ਰਹੀ ਹੈ, ਕਿਰਪਾ ਕਰਨੀ ਸ਼੍ਰੀ ਰਾਜਨ ਗਰਗ ਜੀ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਪਾਰਟੀ ਦੀ, ਦੇਸ਼ ਦੀ, ਸਮਾਜ ਦੀ ਸੇਵਾ ਭਾਵਨਾ ਦੀ ਬਲ ਬੁੱਧੀ ਬਖਸ਼ਿਸ਼ ਕਰਨੀ, ਬਲ ਉੱਦਮ ਬਖਸ਼ਿਸ਼ ਕਰਨਾ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਰੀਰਕ ਦੇਹ ਅਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਣੀ, ਰਹਿੰਦੇ ਕਾਰਜ ਰਾਸ ਕਰਨੇ, ਸੇਵਾ ਭਾਵਨਾ ਦਾ ਬਲ ਬਖਸ਼ਣਾ, ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ, ਆਈ ਹੋਈ ਸੰਗਤ ਦੀ ਹਾਜ਼ਰੀ, ਤਿਲ ਫੁੱਲ ਭੇਟਾ ਮਾਇਆ ਪ੍ਰਵਾਨ ਕਰਨੀ, ਸੇਵਕ ਪਰਿਵਾਰ ਸੰਗਤ ਵੱਲੋਂ ਆਪ ਜੀ ਨੂੰ ਸੁੰਦਰ ਮਾਲੇ ਪੈਸ਼ਾਕੀ ਭੇਟਾ ਕੀਤੇ ਅੰਗੀਕਾਰ ਕਰਨੇ, ਸੇਵਕਾਂ ਦੇ ਲੋਕ ਪਰਲੋਕ ਚ ਪਰਦੇ ਰੱਖਣੇ, ਅੰਗ ਸੰਗ ਸਹਾਈ ਹੋਣਾ। ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਤੇ ਹਾਵਲ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤੇ। ਛੇ ਪੌੜੀਆਂ ਆਨੰਦ ਸਾਹਿਬ ਦੀ ਬਾਣੀ ਦੀ ਅਰਦਾਸ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਪੜ੍ਹੀ ਸੁਣੀ ਬਾਣੀ ਪ੍ਰਵਾਨ ਕਰਨੀ, ਬਾਣੀ ਦਾ ਭਾਵ ਸੰਗਤ ਨੂੰ ਬਖਸ਼ਣਾ। ਆਈਆਂ ਸੰਗਤਾਂ ਨੂੰ, ਪਰਿਵਾਰ ਨੂੰ, ਸੇਵਕਾਂ ਨੂੰ ਪਾਵਨ ਹੁਕਮਨਾਮੇ ਬਖਸ਼ੋ, ਹੁਕਮਾਂ ਤੇ ਚੱਲਣ ਦੀ ਸੋਝੀ ਬਖਸ਼ੋ। ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ।
ਅੰਕਲ, ਤੁਸੀਂ ਅੱਗੇ ਆ ਜਾਓ ਪਲੀਜ਼। ਅੰਕਲ, ਅੱਗੇ ਆ ਜਾਓ।
ਕੀਤੀ ਹੈਗੀ ਨਾ, ਲਿਸਟ ਜਾਰੀ ਹੋਈ ਹੈ ਤੇ ਬਠਿੰਡਾ ਦੇ ਵਿੱਚੋਂ ਜਿਹੜੇ ਜ਼ਿਲ੍ਹਾ ਪ੍ਰਧਾਨ, ਸ਼ਹਿਰੀ ਪ੍ਰਧਾਨ ਰਾਜਨ ਗਰਗ ਜੀ ਨੂੰ ਇੱਕ ਵਾਰੀ ਫੇਰ ਬਣਾਇਆ ਗਿਆ ਦੁਬਾਰਾ।
ਲਓ ਜੀ, ਸਾਰੇ ਲੈ।
ਪਿਛਲੀ ਟਰਮ ਦੇ ਵਿੱਚ ਵੀ ਜਿਹੜੇ ਬਰਕਰਾਰ ਰੱਖਿਆ ਤੇ ਉਸ ਤੋਂ ਬਾਅਦ
ਜੈਕਾਰਾ ਜਗਦੀਆਂ ਜੋਤਾਂ ਵਾਲੀ ਦਾ। ਜੈਕਾਰਾ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ ਵਾਲੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਜੈ ਸ਼੍ਰੀ ਭੋਲੇ ਭੰਡਾਰੀ ਭੋਲੇਨਾਥ, ਨਾਥੋਂ ਕੇ ਨਾਥ, ਸਦਾ ਹੀ ਜੈ।
ਅਸੀਂ ਸਮੁੱਚੀ ਕਾਂਗਰਸ ਪਾਰਟੀ ਦੀ ਜ਼ਿਲ੍ਹੇ ਦੀ ਲੀਡਰਸ਼ਿਪ ਤੇ ਵਰਕਰ ਸਾਹਿਬਾਨ ਅਕਾਲ ਪੁਰਖ ਗੁਰੂ ਮਹਾਰਾਜ ਉਹਨਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਸੀ। ਸਮੁੱਚੀ ਕਾਂਗਰਸ ਪਾਰਟੀ ਨੇ ਸਾਨੂੰ ਦੁਬਾਰਾ ਸਾਡੇ 'ਚ ਵਿਸ਼ਵਾਸ ਪ੍ਰਗਟਾਇਆ। ਵਰਕਰ ਸਾਹਿਬਾਨ ਦੇ ਸਹਿਯੋਗ ਨਾਲ, ਉਹਨਾਂ ਦੀਆਂ ਭਾਵਨਾਵਾਂ ਨਾਲ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੇ ਦਾਸ ਨੂੰ ਦੁਬਾਰਾ ਕਾਂਗਰਸ ਪਾਰਟੀ ਦੀ ਮੁੜ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਅਸੀਂ ਸ਼ੁਕਰਾਨੇ ਵਜੋਂ ਇੱਕੋ ਹੀ ਗੱਲ ਅਰਦਾਸ ਕਰਨ ਆਏ ਸੀ ਕਿ ਹੇ ਅਕਾਲ ਪੁਰਖ, ਸਾਨੂੰ ਨਿਮਰਤਾ, ਸਦਬੁੱਧੀ, ਹੰਕਾਰ ਰਹਿਤ ਸਭ ਨਾਲ ਰਲ ਮਿਲ ਕੇ ਚੱਲਣ ਦੀ, ਹਰੇਕ ਦੇ ਦਰਵਾਜ਼ੇ ਤੇ ਜਾ ਕੇ ਮਿੰਨਤ ਕਰਨ ਦੀ ਤੇ ਨਾਲ ਲੈ ਕੇ ਸਹਿਯੋਗ ਲੈ ਕੇ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਕਰਨ ਵਾਸਤੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਜੀ, ਜਿਨ੍ਹਾਂ ਨੇ ਸਾਨੂੰ ਪਹਿਲਾਂ ਸੇਵਾ ਦਿੱਤੀ, ਅਸੀਂ ਸਾਰਿਆਂ ਨੇ ਰਲ ਕੇ ਜਥੇਬੰਦੀ ਦਾ ਕੰਮ ਕੀਤਾ, ਬੂਥ ਕਮੇਟੀਆਂ ਤੱਕ ਦਾ ਕੰਮ ਕੀਤਾ, ਸਾਰੀ ਪਾਰਟੀ ਦਾ ਜੋ ਵੀ ਸੰਦੇਸ਼ ਆਦੇਸ਼ ਆਇਆ ਅਸੀਂ ਸਾਰਿਆਂ ਨੇ ਰਲ ਕੇ ਕੀਤਾ। ਉਸੇ ਤਰੀਕੇ ਨਾਲ ਜੋ ਸਾਡੇ ਵੜਿੰਗ ਸਾਹਿਬ ਪ੍ਰਧਾਨ ਜੀ ਦਾ ਤੇ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਦਾ ਜੋ ਵੀ ਆਦੇਸ਼ ਹੁਕਮ ਆਵੇ, ਅਸੀਂ ਉਹਨੂੰ ਨਿਭਾਉਣ ਵਾਸਤੇ ਪੂਰਨ ਹੋ ਸਕੀਏ। ਅਸੀਂ ਹਰ ਇਨਸਾਨ ਨਾਲ, ਹਰ ਵਰਕਰ ਨਾਲ, ਹਰ ਥਾਂ ਤੇ ਹਰ ਲੜਾਈ ਜੋ ਕਿਸੇ ਨਾਲ ਧੱਕੇਸ਼ਾਹੀ ਦੀ ਹੋਵੇ ਜਾਂ ਸਮਾਜ 'ਚ ਵੀ ਕਿਸੇ ਨਾਲ ਕੋਈ ਲੜਾਈ ਹੋਵੇ, ਤਾਂ ਅਸੀਂ ਸਾਰੇ ਰਲ ਮਿਲ ਕੇ ਉਸ ਨਾਲ ਨਿਭੀਏ। ਗੁਰੂ ਮਹਾਰਾਜ ਨੂੰ ਅਸੀਂ ਇਹੀ ਅਰਦਾਸ ਕੀਤੀ ਹੈ, ਬੇਨਤੀਆਂ ਕੀਤੀਆਂ ਤੇ ਸਾਰੇ ਰਲ ਕੇ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਾਂਗੇ।
ਦੂਜੀ ਵਾਰ ਤੁਹਾਡੇ ਮੋਢਿਆਂ ਤੇ ਵੀ ਬੋਝ ਪਾਇਆ ਗਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਕੰਮ ਹੈਗੇ ਉਹ ਕਿਸ ਤਰ੍ਹਾਂ ਹੁੰਦੇ?
ਦੇਖੋ, ਮੈਂ ਪਹਿਲਾਂ ਕਿਹਾ ਵੀ ਪਾਰਟੀ ਨੇ ਵਰਕਰ ਸਾਹਿਬਾਨ ਦੇ ਸਾਹਾਂ ਤੇ ਵਿਸ਼ਵਾਸ ਕਰਕੇ ਮੈਨੂੰ ਦੁਬਾਰਾ ਇਹ ਚਾਂਸ ਦਿੱਤਾ ਹੈ।
ਜਦੋਂ ਦੁਬਾਰਾ ਮੌਕਾ ਮਿਲਦਾ ਹੈ, ਉਦੋਂ ਵੱਧ ਸਹਿਣਸ਼ੀਲਤਾ, ਸਹਿਜਤਾ ਤੇ ਨਿਮਰਤਾ ਨਾਲ ਕੰਮ ਵੱਧ ਕਰਨਾ ਪੈਣਾ ਹੈ, ਕਿਉਂਕਿ ਪੁਰਾਣੀ ਚੀਜ਼ ਨੂੰ ਬਰਕਰਾਰ ਰੱਖਣ ਵਾਸਤੇ ਨਿਮਰਤਾ ਵਾਂਗੂ ਜਿਵੇਂ ਦਰਖਤ ਹੈ, ਉਤੇ ਫਲ ਲੱਗਦਾ ਹੈ ਤਾਂ ਝੁਕਦਾ ਹੈ। ਤਾਂ ਮੈਨੂੰ ਲੱਗਦਾ ਵੀ ਜੇ ਮੇਰੇ ਤੇ ਦੁਬਾਰਾ ਸਭ ਨੇ ਵਿਸ਼ਵਾਸ ਕੀਤਾ, ਮੈਨੂੰ ਝੁਕ ਕੇ ਨਿਮਰਤਾ ਨਾਲ, ਔਰ ਮੈਂ ਕੋਸ਼ਿਸ਼ ਕਰੂੰਗਾ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸਾਂ ਕਰਦਾ ਹੋਇਆ ਕਿ ਜਿੱਥੇ ਤੱਕ ਵੀ ਕੋਈ ਵੀ ਸੇਵਾ ਲੱਗੂਗੀ, ਮੈਂ ਉਹਨੂੰ ਤਨਦੇਹੀ ਨਾਲ ਨਿਭਾ ਸਕਾਂ।
ਪੁਰਾਣੇ ਰੁੱਸੇ ਹੋਏ ਜੀ ਮਨਾਉਣ ਦੀ ਗੱਲ ਕਹੀ ਹੈ ਤੁਸੀਂ, ਪੁਰਾਣੇ ਗਿਲੇ ਹੈਗੇ ਆ, ਉਹ ਵੀ ਲੈ ਕੇ ਆਉਂਗੇ ਜੀ ਨਾਲ?
ਕੋਈ ਪੁਰਾਣਾ ਸਾਡੇ ਕੋਈ ਵੀ ਰੁੱਸਿਆ ਨਹੀਂ ਹੋਇਆ। ਹਰ ਪਾਰਟੀ, ਬੀਜੇਪੀ ਦੇਖ ਲਓ ਬਠਿੰਡੇ, ਆਮ ਆਦਮੀ ਦੇਖ ਲਓ, ਅਕਾਲੀ ਦਲ ਦੇਖ ਲਓ, ਜਿਹੜੇ ਪਾਰਟੀਆਂ ਵੱਡੀਆਂ ਹੁੰਦੀਆਂ ਉਹਨਾਂ ਦੇ ਵਿੱਚ ਆਪਸੀ ਮਾੜਾ ਮੋਟਾ ਵਿਚਾਰਾਂ ਦਾ ਆਦਾਨ ਪ੍ਰਦਾਨ ਹੁੰਦਾ ਹੈ। ਹਰ ਬੰਦੇ ਦੀ ਮੰਗ ਹੁੰਦੀ ਹੈ, ਚਾਹ ਹੁੰਦੀ ਹੈ, ਹਰ ਬੰਦੇ ਦੀ ਇੱਛਾ ਹੁੰਦੀ ਹੈ ਕਿ ਮੈਂ ਪਾਰਟੀ 'ਚ ਕੰਮ ਕਰਦਾ, ਮੈਨੂੰ ਮਿਲੇ। ਕੋਈ ਵੀ ਰੁੱਸਿਆ ਨਹੀਂ ਹੋਇਆ, ਸਾਰੇ ਹਾਜ਼ਰ ਹੈ, ਸਾਰੇ ਨਾਲ ਹੈ। ਪੰਜੇ ਦੇ ਨਾਲ ਕੱਲੇ ਕੱਲੇ ਸਾਥੀ ਦੀ ਭਾਵਨਾ ਹੈ।
ਡਬਲ ਮਿਹਨਤ ਕਰਨੀ ਪਊਗੀ।
ਮਿਹਨਤ ਤਾਂ ਪਹਿਲਾਂ ਵੀ ਕਰਾਂਗੇ, ਜੇ ਗੁਰੂ ਮਹਾਰਾਜ ਸਾਨੂੰ ਬਲ ਬਖਸ਼ਣ। ਮੈਂ ਤਾਂ ਪਹਿਲਾਂ ਹੀ ਕਿਹਾ ਕਿ ਮਿਹਨਤ ਕਰਨ ਵਾਸਤੇ ਅਸੀਂ ਕੋਈ ਵੀ ਕਸਰ ਨਹੀਂ ਛੱਡਾਂਗੇ।
27 ਦੀਆਂ ਵੀ ਤਿਆਰੀਆਂ ਕੀਤੀਆਂ?
27 ਚ ਕਾਂਗਰਸ ਪਾਰਟੀ ਦੀ ਪੰਜਾਬ 'ਚ ਸਰਕਾਰ ਬਣਾਉਣ ਵਾਸਤੇ ਅਸੀਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਬਠਿੰਡੇ ਤੇ ਪੂਰੇ ਪੰਜਾਬ 'ਚ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਤਨ ਮਨ ਧਨ ਸੇਵਾ ਭਾਵਨਾ ਨਾਲ ਅਸੀਂ ਕੰਮ ਕਰਕੇ ਪੰਜਾਬ 'ਚ ਦੁਬਾਰਾ ਸਰਕਾਰ ਬਣਾਉਣ ਦੀ ਪੂਰੀ ਲੋਕਾਂ ਦੇ ਅੱਗੇ ਬੇਨਤੀਆਂ ਕਰਾਂਗੇ, ਗੁਰੂ ਚਰਨਾਂ 'ਚ ਅਰਦਾਸਾਂ ਕਰਾਂਗੇ, ਭੁੱਲਾਂ ਬਖਸ਼ਾਵਾਂਗੇ। ਕੋਈ ਗਲਤੀਆਂ ਹੋਈਆਂ ਉਹਨਾਂ ਵਾਸਤੇ ਲੋਕਾਂ ਤੋਂ ਅਸੀਂ ਕਹਾਂਗੇ ਕਿ ਲੋਕਾਂ ਜਿਹੜੇ ਤੁਸੀਂ ਆਪ ਪਿਛਲਿਆਂ ਨੇ ਕੀਤੀ ਹੈ, ਇਹਨਾਂ ਤੋਂ ਬਚਣ ਵਾਸਤੇ ਕਾਂਗਰਸ ਨੂੰ ਦੁਬਾਰਾ ਲਿਆਉਣਾ ਜ਼ਰੂਰੀ ਹੈ।